ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਬਾਹਰ ਬੈਠਿਆ ਸੇਵਾ ਕਰਦਿਆਂ ਤੇ ਗੋਲੀ ਚੱਲੀ ਇਹ ਗੋਲੀ ਚੱਲਣ ਦਾ ਅਸਲ ਸੱਚ ਕੀ ਹੈ ਸੱਚ ਹੀ ਹੈ ਕਿ ਜਿਹੜਾ ਆਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਹਿਬਾਨ ਨੇ ਅਨਾਉਂਸ ਕੀਤਾ ਸੀਗਾ ਕੌਮ ਨੂੰ ਲਾਂਬਨ ਕਰਨ ਵਾਸਤੇ ਅਕਾਲੀ ਦਲ ਦੀ ਭਰਤੀ ਸ਼ੁਰੂ ਕਰਨ ਵਾਸਤੇ ਕੌਮ ਨੂੰ ਇਕੱਠ ਟ ਕਰਨ ਵਾਸਤੇ ਇਹ ਐਲਾਨ ਹੁੰਦੇ ਸਾਰੀ ਖਰਚਾ ਹੋ ਗਿਆ ਸੀਗਾ ਕਿ ਕੋਈ ਨਾ ਕੋਈ ਪਾਣਾ ਜ਼ਰੂਰ ਵਾਪਰੂਗਾ ਕਿ ਜਦੋਂ ਜਦੋਂ ਕੌਮ ਲਾਮਬੰਦ ਹੋਣ ਦੀ ਗੱਲ ਚੱਲਦੀ ਹੈ ਜਦੋਂ ਕੌਮ ਇਕੱਠਾ ਹੋਣਾ ਸ਼ੁਰੂ ਹੁੰਦੀ ਹੈ ਉਦੋਂ ਸਰਕਾਰੀ ਜਸੀਆਂ ਤੇ ਸਰਕਾਰੀ ਟੁੱਕੜਬੋਚ ਜਿਹੜੇ ਪੰਥ ਦੀ ਬੁੱਕ ਚ ਬੈਠੇ ਆ ਉਹਨਾਂ ਨੇ ਹਮੇਸ਼ਾ ਹੀ ਅੱਜ ਹੀ ਤਰ੍ਹਾਂ ਕੌਮ ਦਾ ਕੰਨ ਕੀਤਾ ਜਿਹੜੇ ਲੋਕ ਸੰਘਰਸ਼ਾਂ 'ਚ ਲੰਘੇ ਐ ਕਿਉਂਕਿ ਅਸੀਂ ਲੋਕਾਂ ਨੇ ਸੰਘਰਸ਼ ਅਖਬਾਰਾਂ ਤੇ ਨਹੀਂ ਪੜਿਆ ਟੀਵੀ ਤੇ ਨਹੀਂ ਵੇਖਿਆ ਅਸੀਂ ਸਾਰਾ ਸੰਘਰਸ਼ ਆਪਣੇ ਪਿੰਡੇ ਤੇ ਹੰਡਾਇਆ ਗੱਲ ਕਰੀਏ ਕੌਮ ਦਾ ਲਾਮਬਦ ਹੋਉਂਦੀ ਅੱਜ ਦੀ ਗੱਲ ਥੋੜੀ ਆ ਕਿ ਆਜੇ ਸੁਖਬੀਰ ਬਾਲਤੇ ਜਿਹੜੀ ਗੋਲੀ ਚੱਲੀ ਐ ਕਿਸੇ ਗੁੱਸੇ ਕਰਕੇ ਜਾਂ ਇਤਕਾ ਕਰਕੇ ਚੱਲੀ ਐ ਕੋਈ ਗੁੱਸਾ ਕੋਈ ਈਰਖਾ ਨਹੀਂ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕਮੇ ਇਤਨੂ ਫਤ ਮਾਰਨ ਵਾਸਤੇ ਇਹ ਜੋ ਨੀਚਤਾਪੂਰਨ ਕਾਰਵਾਈ ਕੀਤੀ ਗਈ ਹੈ ਪ੍ਰਤੱਖ ਨੂੰ ਪ੍ਰਮਾਨ ਦੀ ਲੋੜ ਨਹੀਂ ਹੁੰਦੀ ਅਪ੍ਰੈਸ਼ਨ ਬਲੂਸਟਾਰ ਤੋਂ ਬਾਅਦ ਜਦੋਂ ਸਾਰੀ ਲੀਡਰਸ਼ਿਪ ਜੇਲ੍ਹ ਸੀਗੀ ਉਦੋਂ ਟੈਂਟਾਂ ਤੋਪਾਂ ਦਾ ਦਰਬਾਰ ਦਾ ਟੈਟੇ ਦੀ ਕਰ ਦਿੱਤਾ ਸਭ ਕੁਝ ਟੈਸਟਸ ਕਰਤਾ ਸਰਕਾਰਾਂ ਐ ਕੁੰਭ ਕਰਨ ਦੀ ਨੀਤ ਸੁੱਤੀਆਂ ਸੀਗੀਆਂ ਵੀ ਹੁਣ ਸਿੱਖ ਕੁੰਭ ਦਬਾ ਦਿੱਤੀ ਤੇ ਜਿਹੜੇ ਵਿਰੋਧੀ ਸੀਗੇ ਉਹ ਦਰਬਾਰ ਸਾਹਿਬ ਦੇ ਬਾਹਰ ਲੱਡੂ ਵੰਡੀਆਂ ਸੀ ਏਜੰਸੀਆਂ ਵਾਲੇ ਜਿਹੜੇ ਸਿੱਖ ਵਿਰੋਧੀ ਲੋਕ ਸਨ ਉਦੋਂ ਸਿੱਖ ਪੰਦੇ ਰੋਸ਼ਨ ਦਿਮਾਗ 22 ਸਦੀ ਦੇ ਮਹਾਨ ਜਰਨੈਲ ਦੇ ਸਭ ਤੋਂ ਨਜ਼ਦੀਕੀ ਸਾਥੀ ਅਮਰਜੀਤ ਪਾਈ ਹਰਮਿੰਦਰ ਸਿੰਘ ਸੱਧੂ ਨੇ ਕੌਮ ਲਾਂਬਨ ਕਰਨ ਵਾਸਤੇ ਉਪਰਾਹਲੇ ਸ਼ੁਰੂ ਕੀਤੇ ਸਰਕਾਰ ਨੂੰ ਹੱਥਾਂ ਬੰਨ੍ਹ ਕੇ ਉਦੋਂ ਪੈ ਗਈ ਜਦੋਂ ਦਰਬਾਰ ਸਾਹਿਬ ਦੇ ਡੈਕ ਤੋਂ ਠੀਕ 7 ਹਫ਼ਤੇ ਬਾਅਦ 27 ਜੁਲਾਈ ਨੂੰ ਅਜਮੇਰ ਚੰਡੀਗੜ੍ਹ 에어ਪੋਰਟ ਤੋਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਮੈਂਬਰਾਂ ਨੇ ਜਹਾਜ਼ ਹਾਈਜੈਕ ਕਰ ਲਿਆ ਤੇ ਅਜਮੇਰ ਜ਼ਿਲ੍ਹੇ ਵਿੱਚ ਬੰਦ ਹਰਮਿੰਦਰ ਸਿੰਘ ਸੰਧੂ ਨੂੰ ਨਾਲ ਮੁਲਾਕਾਤ ਕਰਨ ਦੀ ਮੰਗ ਰੱਖਤੀ ਸਰਕਾਰਾਂ ਤੜਫਟੀਆਂ ਹਾ ਹ ਕਰ ਮਚ ਗਿਆ ਕਿ ਇੰਨਾ ਕੁਝ ਕਰਨ ਦੇ ਬਾਵਜੂਦ ਕੋਈ ਲੀਡਰ ਹੈਗਾ ਜਿਹੜਾ ਕੰਮ ਨੂੰ ਲਾਂਬਤ ਕਰ ਸਕਦਾ ਹੈ ਇਹ ਵੱਖਰੀ ਗੱਲ ਹੈ ਕਿ ਸਰਕਾਰ ਨੇ ਭੱਡੀ ਪ੍ਰਚਾਰ ਕੀਤਾ ਪਰ ਹਰਮਿੰਦਰ ਸਿੰਘ ਸੰਧੂ ਦੇ ਜਿਹੜੇ ਨਜ਼ਦੀਕੀ ਸਾਥੀ ਸਨ ਜਿਨ੍ਹਾਂ ਨੇ ਸੰਤਾਂ ਦੀ ਗੋਤ ਨਿੱਗ ਬਣਾਇਆ ਸੀ ਜਿਹੜੇ ਦੀ ਬਹਾਸ ਹਨ ਹਰਮਿੰਦਰ ਸੰਧੂ ਦੀਆਂ ਸਰਕਾਰ ਨੇ ਆਪਣੇ ਝੋਲੀ ਚੁੱਕਾਂ ਤੋਂ ਆਪਣੇ ਤਲਵੇਂ ਚੜ ਲੋਕਾਂ ਤੋਂ ਉਹਨਾਂ ਲੋਕਾਂ ਨੂੰ ਸ਼ਾਮਿਲ ਕਰਨਾ ਸ਼ੁਰੂ ਕਰ ਦਿੱਤਾ ਕਿਉਂਕਿ ਅੱਜ ਮੰਗ ਜੇ ਮੈਂ ਸਿੰਘ ਸਾਹਮਣੇ ਅਨਾਉਂਸ ਕੀਤਾ ਉਹ ਬੰਦਾ ਫਿਰ ਕੌਮ ਲਾਂਬਤ ਕਰ ਸਕਦਾ ਸੀਗਾ ਇਸੇ ਤਰ੍ਹਾਂ ਹੀ ਭਾਈ ਗੁਰਿੰਦਰ ਸਿੰਘ ਭੋਲਾ ਭਾਈ ਚਮਗੋਰ ਸਿੰਘ ਰੋਡੇ ਭਾਈ ਸੁਖਵੰਤ ਸਿੰਘ ਅਕਾਲੀ ਭਾਈ ਸੰਜੇਜੀ ਰੋਪੜ ਭਾਈ ਭਵਿੰਦਰ ਸਿੰਘ ਲੋਗੀਆਂ ਭਾਈ ਸੁਖਦੇਵ ਸਿੰਘ ਸਖੀਰਾ ਪਤਰੇ ਨੇ ਕਿੰਨੇ ਸਿੰਘ ਘਰ ਦੀ ਸਿਫਾਈ ਦੇ ਨਾਂ ਤੇ ਪੰਥ ਦੀ ਬੁੱਕਲ ਤੇ ਬੈਠੇ ਸਰਕਾਰੀ ਜੰਟਾ ਨੇ ਸ਼ਹੀਦ ਕਰ ਦਿੱਤੇ ਕਿਉਂਕਿ ਕੌਮ ਲਾਂਬਤ ਨ ਹੋਵੇ ਜਦੋਂ ਭਾਈ ਹਰਮਿੰਦਰ ਸਿੰਘ ਸੰਧੂ ਜੇਲ੍ਹ ਚੋਂ ਰਿਹਾਅ ਕੇ ਆਏ ਲੱਖਾਂ ਲੋਕਾਂ ਦਾ ਕਾਫਲਾ ਲੱਖਾਂ ਲੋਕਾਂ ਦਾ ਉਹਨੂੰ ਲੈਣ ਪੁੱਜਿਆ ਸਰਕਾਰ ਪਿੱਟ ਮਰੀ ਕਿ ਇੱਕ ਫਿਰ ਕੌਮ ਨੂੰ ਜਰਨੈਲ ਦੇ ਅੱਗੂ ਮਿਲ ਗਿਆ ਜਿਹੜਾ ਕੌਮ ਨੂੰ ਲਾਂਬੰਦ ਕਰ ਸਕਦਾ ਹੈ ਉਹਦੇ ਸਾਰ ਭਾਈ ਹਰਮਿੰਦਰ ਸਿੰਘ ਸੰਧੂ ਨੇ ਖਾਲਸਾ ਪੰਚਾਇਤ ਅਨਾਉਂਸ ਕਰਤੀਆਂ ਤਾਂ ਕਿ ਸਿੱਖ ਆਪਣੇ ਫੈਸਲੇ ਆਪਣੇ ਮਸਲੇ ਆਪਣੀ ਉਲਝਣਾ ਪਿੰਡ ਦੀ ਸੱਤ ਤੇ ਬੈਠ ਕੇ ਪੰਚਾਇਤੀ ਰੂਚਨ ਮੇਡਨ ਸਰਕਾਰੇ ਦਰਬਾਰਸ਼ ਖੱਜਲ ਨਾ ਹੋਈ ਏ ਤੇ ਸਰਕਾਰ ਨੇ ਫਿਰ ਆਪਣੇ ਇਹੀ ਢੋਲੀ ਚੁੱਕ ਲੋਕ ਉਹਨਾਂ ਲੋਕਾਂ ਤੋਂ ਹਰਮਿੰਦਰ ਸਿੰਘ ਸੰਧੂ ਨੂੰ ਘਰੇ ਹੀ ਸ਼ੀਤ ਕਰ ਦਿੱਤਾ ਗਿਆ ਉਸ ਤੋਂ ਬਾਅਦ ਕੁੰਮ ਖੇਰੂ ਖੇਰੂ ਹੋ ਗਈ ਸੋਸ਼ਲ ਮੀਡੀਆ ਦਾ ਯੁੱਗ ਆਇਆ ਨਕਲੀਆਂ ਆਈਡੀਆਂ ਆਈਟੀਸਲ ਬਣ ਕੇ ਜਿੰਨਾ ਭੰਡੀ ਪ੍ਰਚਾਰ ਕਰ ਸਕਦੇ ਸੀਗੇ ਇਹਨਾਂ ਨੇ ਕੀਤਾ ਜੇ ਸੱਚੇ ਹੁੰਦੇ ਨਾ ਜੇ ਸਹੀ ਹੁੰਦੇ ਜੇ ਤੁਹਾਨੂੰ ਕਾਲੀਆਂ ਤੋਂ ਬਾਦਲਨ ਪਰਵਾਹ ਤੋਂ ਤੁਹਾਨੂੰ ਗੁੱਸਾ ਸੀਗਾ ਤੁਸੀਂ ਬਾਦਲ ਪਰਿਵਾਰ ਹਰਾ ਕੇ ਤੇ ਆਪਣੇ ਪੰਥਕ ਉਮੀਦਵਾਰ ਜਿਤੋਂਦੇ ਪਰ ਕੀਤਾ ਤੁਸੀਂ ਕੀ ਤੁਸੀਂ ਬਿਆਨਤੇ ਬੁੱਚੜ ਦੀ ਸਰਕਾਰ ਬਣਾਈ ਬਾਈਕਟ ਦੇ ਨਾਤੇ ਤੁਸੀਂ 25 ਲੋਕ ਸੇ ਕੈਂਡੀਡੇਟ ਸ਼ਹੀਦ ਕੀਤੇ ਤੇ ਸਖਲਾ ਬਾਈਕਟ ਕਰਾ ਕੇ ਬਿਆਨਤੇ ਬੁੱਚੜ ਦੀ ਸਰਕਾਰ ਬਣਾਈ ਉਪਰੰਤ ਅੱਜ ਤੱਕ ਤੁਸੀਂ ਕੀ ਕਰ ਰਹੇ ਹੋ ਲਗਾਤਾਰ ਲਗਾਤਾਰ ਕਦੀ ਕਾਂਗਰਸਤਾ ਸੀ ਕਦੀ ਆਪ ਜਿਤਾਤੀ ਕਦਨੇ ਸੋਚਿਆ ਕਿ ਯਾਰ ਸੀ ਜਿਹੜੇ ਦਾਅਵੇ ਦਰ ਬਣੇ ਫਿਰਦੇ ਆ ਪੰਥ ਦੇ ਝੂਠੇ ਸੱਚੇ ਸੀ ਘਟੂ ਘਟ ਅਸੀਂ ਆਪਣਾ ਅਧਾਰਤਾ ਬਣਾਈਏ ਕੋਮਤਾ ਲਾਮਤ ਕਰੀਏ ਨਾ ਅਸੀਂ ਤਾਂ ਕੋਮ ਦੇ ਜੜਾ ਵੜੀਆਂ ਸਨ ਤੇ ਉਹ ਕੰਮ ਤੁਸੀਂ ਲਗਾਤਾਰ ਕਰ ਰਹੇ ਸੀਗੇ ਅੱਜ ਜਦੋਂ ਫਸੀਲਤ ਅਨਾਉਂਸ ਕੀਤਾ ਸਿੰਘ ਸਾਹਿਬਾਨ ਨੇ ਪਰਸੋਂ ਕਿ ਸਮੂਚੀ ਅਕਾਲੀ ਲੀਡਰਸ਼ਿਪ ਦੀ ਭਰਤੀ ਹੋਊਗੀ ਅਕਲੀਦਲ ਮੁਰਸੁ ਜੀਤ ਹੋਊਗਾ ਤੇ ਉਹ ਲੋਕ ਫਿਰ ਤੜਫਟੇ ਤੇ ਉਹਨਾਂ ਉਸ ਗਰੁੱਪ ਚੋਂ ਨਰੈਣ ਸਿੰਘ ਚੋੜੇ ਨੇ ਅੱਜ ਗੋਲੀ ਚਲਾਤੀ ਕੰਮ ਕੀ ਸੀਗਾ ਕਿ ਇਹ ਫੈਸਲਾ ਇਹ ਅਨਾਉਂਸਮੈਂਟ ਸਿੰਘ ਸਭਾਨਾ ਦਾ ਹੁਕਮਨਾਮਾ ਸਭ ਉੱਤੈਸਨ ਹੋ ਜੇ ਤੇ ਕੌਮ ਫਿਰ ਉਸੇ ਦੂਰ ਤੇ ਆਜੇ ਨੋ ਪੁਰਬੀਏ 13 ਚੁੱਲ੍ਹੇ ਸਿਤਰਾ ਡਾਲ ਮੰਡਿਏ 80 ਸਰਕਾਰ ਦੀ ਝੋਲੀ 'ਚ ਬੈ ਕੇ ਆਨੰਦ ਮਾਣੀਏ ਫਰਮਾ ਉਸ ਅੱਜ ਬੈਠੀਏ ਤੇ ਕੌਮ ਖੱਜਲ ਹੋਵੇ ਤੁਸੀਂ ਮਰਾਨ ਸਿੰਘ ਚੋੜਲਾ ਪਿਛੋਕੜ ਵੇਖ ਲਓ ਉਹਦਾ ਫੇਸਬੁਕ account ਵੇਖ ਲਓ YouTube ਤੇ ਵੇਖ ਲਓ ਉਹਨਾਂ ਲੋਕਾਂ ਨਾਲ ਬੈਠਾ ਜਿਨ੍ਹਾਂ ਲੋਕਾਂ ਨੇ ਚੁਣ-ਚੁਣ ਕੇ ਕੌਮ ਦੇ ਯੋਧੇ ਸ਼ਹੀਦ ਕੀਤੇ ਕਮਾਲ ਦੀ ਗੱਲ ਹੈ ਜਿਹੜੇ ਬੰਦੇ ਜਮਾ 90 ਤੋਂ ਬਾਅਦ ਆ ਜਿਨ੍ਹਾਂ ਨੂੰ ਸੰਘਰਸ਼ ਦਾ ਪਤਾ ਹੀ ਨਹੀਂਗਾ ਅੱਜ ਉਹ ਜਾਣੇ ਜਾਂਣੇ ਇਹੋ ਜਿਹੇ ਲੋਕਾਂ ਵੀ ਜਿਹੜੇ ਝੂਠੇ ਦੰਗ ਦੇ ਮਾਰ ਕੇ ਕੌਮ ਨੂੰ ਆਪਣਾ ਕੌਮ ਵਿੱਚ ਆਪਣਾ ਆਪ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਆ ਇਹਨਾਂ ਦੀ ਪੁਸ਼ਤਪਨਾ ਕਰਦੇ ਆ ਸੋ ਗੁਰੂ ਪਿਆਰਿਓ ਅਸੀਂ ਪੰਜਾਬ ਤੋਂ ਬਾਹਰ ਬੈਠੇ ਆ ਸਾਨੂੰ ਪਤਾ ਹੈ ਕਿ ਸਾਡਾ ਪੇਕਾ ਪੰਜਾਬ ਹੈ ਜੇ ਪੰਜਾਬ ਮਜ਼ਬੂਤ ਹੈ ਪੰਜਾਬ ਤੋਂ ਬਾਹਰ ਬੈਠਾ ਸਿੱਖ ਵੀ ਮਜ਼ਬੂਤ ਹੈ ਤੈ ਕਰੋ ਨਿਸ਼ਚਾ ਕਰੋ ਕਿ ਅਸੀਂ ਪੰਜਾਬ ਵਿੱਚ ਪੰਥਕ ਸਰਕਾਰ ਬਣਾਉਣੀ ਹੈ ਜਿਹੜਾ ਪੰਥਕ ਬੰਦਾ ਹੈ ਜਿਤਾਓ ਪਰ ਜਿਹੜੀ ਕੋਝੀ ਹਰਕਤ ਕੀਤੀ ਗਈ ਹੈ ਇਹ ਜੇ ਅੰਸਰਾਂ ਨੂੰ ਨੱਥ ਪਾਓ ਜੇ ਤੁਹਾਡੇ ਜੋਟ ਹਨ ਜੇ ਸੱਚੇ ਹੋ ਫਰਚੁਲ ਚੱਕਾ ਤੋਂ ਬੰਦੇ ਹੋ ਬਣਾਓ ਆਪਣੀ ਪਾਰਟੀ ਕਰੋ ਤੁਮ ਨੂੰ ਲਾਭ ਮਤ ਹੋ ਤਿਆਰ ਵਰਤਿਆ ਲੜੋ ਇਲੈਕਸ਼ਨ ਬਣਾਓ ਪੰਥਕ ਸਰਕਾਰ ਕਹਤਾ ਕਦੀ ਆ ਕੇ ਕੇਜਦੀਵਲ ਦੀ ਝੋਲੀ ਪੈ ਜੰਨੇ ਆ ਕਦੀ ਕਾਂਗਰਸ ਦੀ ਝੋਲੀ ਪੈ ਜੰਨੇ ਆ ਕਦੀ ਬੀਜੇਪੀ ਦੀ ਝੋਲੀ ਪੈ ਜੰਨੇ ਆ ਕੋ ਬਾਗੀ ਕੋਈ ਦਾਗੀ ਵੋਟਾ ਕਿਹਦੇ ਸੇ ਮੰਗ ਰਿਆ ਬੀਜੇਪੀ ਵਾਸਤੇ ਯਾਰ ਜਿਹੜੀ ਪਾਰਟੀ ਜਿਹੜੀ ਸਰਕਾਰਾਂ ਤੁਹਾਡਾ ਕਾਣ ਗਰ ਜਾਂਦੀਆਂ ਐ ਅਹਿਸਾਸ ਤਾਂ ਕਰਾਉ ਪਰ ਅੱਜ ਵਰਗਿਆਂ ਕੋਈ ਹਰਕਤ ਨਾ ਕਰੋ ਅੱਜ ਦੀ ਘਟਨਾ ਦੀ ਜਿੰਨੇ ਵੀ ਨਿੰਦਾ ਕੀਤੀ ਜਾਵੇ ਉਹ ਘਟ ਹੈ ਇਹ ਕੋਈ ਗੁੱਸਾ ਜਾਂ ਨਫ਼ਰਤ ਨਹੀਂ ਹੈ ਗੋਲੀ ਇਹ ਸਾਜ਼ਿਸ਼ ਹੈ ਸਾਜ਼ਿਸ਼ ਇਹੀ ਹੈ ਵੀ ਕੌਮ ਨੂੰ ਲੰਬਤ ਨਾ ਹੋਣ ਦਿੱਤਾ ਜਾਵੇ ਤੇ ਕੌਮ ਇਸ ਪੱਕੋ ਸੁਚੇਤ ਰਹੇ ਅਕਾਲ ਤਖਸਾਲ ਨੂੰ ਸਮਰਪਿਤ ਰਹੇ ਹਰ ਸਿੱਖ ਹਰ ਪੰਜਾਬੀ ਪੰਜਾਬ ਦਾ ਸੋਚੇ ਗੁਰੂਆਂ ਦੀ ਧਰਤੀ ਦੇ ਅਕੇ ਗੁਰੂਆਂ ਦੇ ਦਰਸਾਏ ਤੇ ਮਾਰਨ ਤੇ ਚੱਲੇ ਤੇ ਪੰਥ ਪੰਜਾਬ ਤੇ ਕੌਮ ਨਿਛੜੜਾ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ